ਕੇਂਦਰੀ ਰੇਲ ਅਤੇ ਫੂਡ ਪ੍ਰੋਸੈਸਿੰਗ ਸਨਅਤ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਅੱਜ ਸੰਗਰੂਰ ਦੇ ਧੂਰੀ ਦੇ ਸ਼ਹਿਰੀ ਖੇਤਰਾਂ 'ਚ ਪੈਂਦੇ ਫਾਟਕਾਂ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਐਲਾਨ ਕੀਤਾ ਕਿ ਛੇਤੀ ਹੀ ਧੂਰੀ ਰੇਲਵੇ ਫਾਟਕਾਂ ਤੇ ਪੁਲ ਬਣਾਇਆ ਜਾਵੇਗਾ। ਇਸ ਰੇਲਵੇ ਪੁਲ ਤੇ ਤਕਰੀਬਨ ਸਤਵੰਜਾ ਕਰੋੜ ਰੁਪਏ ਦੀ ਲਾਗਤ ਆਵੇਗੀ ਅਤੇ ਇਹ ਪੁਲ ਬਣਾਉਣ ਲਈ ਇੱਕ ਸਾਲ ਦਾ ਸਮਾਂ ਲੱਗੇਗਾ।
ਇੱਕ ਇਲੈਕਸ਼ਨ ਸੀ ਹੁਣ ਬਾਈ ਇਲੈਕਸ਼ਨ, ਮੈਨੂੰ ਸਾਰੇ ਹੀ ਜਾ ਕੇ ਧੂਰੀ ਦੇ ਤੇ ਇਸ ਜ਼ਿਲ੍ਹੇ ਦੇ ਬੀਜੇਪੀ ਦੇ ਸਾਡੀ ਲੀਡਰਸ਼ਿਪ ਵੀ, ਸਾਡੇ ਵਰਕਰ ਵੀ, ਉਹ ਜਾ ਕੇ ਆ ਦੁਕਾਨਦਾਰ ਐਸੋਸੀਏਸ਼ਨ ਸਾਰੀਆਂ ਇਕੱਠੇ ਹੋ ਕੇ, ਆੜ੍ਹਤੀਏ ਸਾਰੇ ਵੀ ਜੀ, ਉਹ ਇਲੈਕਸ਼ਨ ਕਰਕੇ ਉੱਥੇ ਆਏ ਹੋਏ ਸੀ ਤੇ ਸਾਰਿਆਂ ਨੇ ਮੈਨੂੰ ਤਿੰਨ ਦਿਨ ਲਗਾਤਾਰ ਮੈਨੂੰ ਘੇਰਿਆ, ਇਹ ਗੱਲ ਕਹੀ ਵੀ ਧੂਰੀ ਦੋ ਹਿੱਸਿਆਂ 'ਚ ਵੰਡਿਆ ਹੋਇਆ ਜੀ, ਬਾਈ ਇੱਕੀ ਪੇਅਰ ਨੇ ਟ੍ਰੇਨ ਦੇ ਜਿਹੜੇ ਆਉਣ ਜਾਣ, ਮਤਲਬ ਉਹ ਉਰਿਓਂ ਨਿਕਲਦੇ ਆ ਤੇ ਤਕਰੀਬਨ ਤਿੰਨ ਚਾਰ ਘੰਟੇ, ਕਦੇ ਕਦੇ ਤਾਂ ਲਗਾਤਾਰ ਘੰਟਾ ਘੰਟਾ ਇਹ ਫਾਟਕ ਬੰਦ ਰਹਿੰਦਾ। ਜੇ ਤੁਸੀਂ ਕਿਸੇ ਨੇ ਸਕੂਲ ਜਾਣਾ, ਕਿਸੇ ਨੇ ਹਸਪਤਾਲ ਜਾਣਾ, ਕਿਸੇ ਨੇ ਕੋਈ ਬਾਹਰ ਜਾਣਾ, ਜੇ ਉਰੇ ਹੀ ਉਹ ਘੰਟਿਆਂ ਬੱਧੀ ਫਸਿਆ ਰਿਹਾ, ਜਿਹੜੀ ਕਿ ਰਾਜਧਾਨੀ ਆਮ ਆਦਮੀ ਪਾਰਟੀ ਦੀ, ਤੇ ਬਾਕੀ ਆਪਾਂ ਕੀ ਕਰਾਂਗੇ? ਮੈਂ ਔਨ ਰਿਕਾਰਡ ਕਹਿਣਾ, ਜਿੰਨਾ ਵੀ ਇਸ ਪੁਲ ਲਈ ਪੈਸਾ ਲੱਗੂਗਾ ਉਹ ਅਸੀਂ ਰੇਲਵੇ ਮਹਿਕਮਾ ਏ ਲਾਉਣ ਨੂੰ ਹੰਡਰਡ ਪਰਸੈਂਟ ਤਿਆਰ ਆ।
ਇਸ ਤੋਂ ਪਹਿਲਾਂ ਕੇਂਦਰੀ ਰਾਜ ਮੰਤਰੀ ਨੇ ਲੈਵਲ ਕ੍ਰਾਸਿੰਗ ਕੈਬਿਨ ਦਾ ਦੌਰਾ ਕੀਤਾ। ਇਸ ਦੌਰਾਨ ਉਹਨਾਂ ਕਿਹਾ ਕਿ ਸਮਰਪਿਤ ਕੈਬਿਨਮੈਨ ਵੱਲੋਂ ਨਿਭਾਈ ਜਾਣ ਵਾਲੀ ਅਹਿਮ ਭੂਮਿਕਾ, ਸਿਗਨਲ ਚਲਾਉਣ ਤੋਂ ਲੈ ਕੇ ਰੇਲ ਸੁਰੱਖਿਆ ਨੂੰ ਯਕੀਨੀ ਬਣਾਉਣ ਤੱਕ ਉਹਨਾਂ ਦੀ ਚੌਕਸੀ ਅਤੇ ਅਨੁਸ਼ਾਸਨ ਹੀ ਰੇਲਵੇ ਨੂੰ ਸੁਚਾਰੂ ਢੰਗ ਨਾਲ ਚਲਾਉਂਦੇ ਨੇ। ਰਾਜ ਮੰਤਰੀ ਨੇ ਲੋਕੋ ਪਾਇਲਟ ਕਰਨੈਲ ਸਿੰਘ ਨਾਲ ਕੀਤੀ ਮੁਲਾਕਾਤ ਦੀਆਂ ਤਸਵੀਰਾਂ ਸਣੇ ਇੱਕ ਸੋਸ਼ਲ ਮੀਡੀਆ ਪੋਸਟ 'ਚ ਐਲ ਸੀ ਤਰੇਹਠ ਏ ਦੀਆਂ ਤਸਵੀਰਾਂ ਵੀ ਸਾਂਝੀਆਂ ਕਰਦਿਆਂ ਉਹਨਾਂ ਰੇਲਵੇ ਦੇ ਅਜਿਹੇ ਅਣਗਿਣਤ ਨਾਇਕਾਂ ਦੀ ਸ਼ਲਾਘਾ ਕੀਤੀ। ਉਹਨਾਂ ਕੁਝ ਸਮਾਂ ਧੂਰੀ ਰੇਲਵੇ ਸਟੇਸ਼ਨ ਤੇ ਸਾਥੀ ਯਾਤਰੀਆਂ ਨਾਲ ਗੱਲਬਾਤ ਕਰਨ 'ਚ ਗੁਜ਼ਾਰਿਆ। ਕੇਂਦਰੀ ਰਾਜ ਮੰਤਰੀ ਨੇ ਕਿਹਾ ਕਿ ਯਾਤਰੀਆਂ ਦੇ ਫੀਡਬੈਕ, ਸੁਝਾਅ ਅਤੇ ਕਹਾਣੀਆਂ ਭਾਰਤ ਦੀ ਅਸਲ ਭਾਵਨਾ ਨੂੰ ਦਰਸਾਉਂਦੀਆਂ ਨੇ ਤੇ ਇੱਕ ਵਧੇਰੇ ਕੁਸ਼ਲ ਅਤੇ ਯਾਤਰੀ ਅਨੁਕੂਲ ਭਾਰਤੀ ਰੇਲਵੇ ਬਣਾਉਣ 'ਚ ਸਾਡੀ ਅਗਵਾਈ ਕਰਦੀਆਂ ਨੇ। ਰਾਜ ਮੰਤਰੀ ਨੇ ਕਿਹਾ ਕਿ ਤੁਹਾਡੀ ਯਾਤਰਾ ਸਾਡਾ ਮਿਸ਼ਨ ਹੈ। ਰਵਨੀਤ ਬਿੱਟੂ ਨੇ ਧੂਰੀ ਰੇਲਵੇ ਸਟੇਸ਼ਨ ਤੇ ਇੱਕ ਦੁਕਾਨਦਾਰ ਨਾਲ ਵੀ ਗੱਲਬਾਤ ਕੀਤੀ। ਇਸ ਦਾ ਮਕਸਦ ਰੋਜ਼ਾਨਾ ਦੇ ਕਾਰਜਾਂ ਅਤੇ ਜ਼ਮੀਨੀ ਪੱਧਰ ਤੇ ਦਰਪੇਸ਼ ਚੁਣੌਤੀਆਂ ਨੂੰ ਸਮਝਣਾ ਸੀ। ਕੇਂਦਰੀ ਰਾਜ ਮੰਤਰੀ ਨੇ ਮੌਕੇ ਤੇ ਮਿਲੀਆਂ ਸ਼ਿਕਾਇਤਾਂ ਦਾ ਫੌਰੀ, ਨਿਰਪੱਖ ਤੇ ਬਣਦਾ ਹੱਲ ਯਕੀਨੀ ਬਣਾਉਣ ਦੇ ਹੁਕਮ ਵੀ ਦਿੱਤੇ। ਇੱਕ ਵੱਖਰੀ ਸੋਸ਼ਲ ਮੀਡੀਆ ਪੋਸਟ 'ਚ ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਇੱਕ ਸੋਸ਼ਲ ਮੀਡੀਆ ਪੋਸਟ ਨੂੰ ਵੀ ਸਾਂਝਾ ਕੀਤਾ, ਜਿਸ ਵਿੱਚ ਭਗਵੰਤ ਮਾਨ ਵੱਲੋਂ ਧੂਰੀ ਦੇ ਲੋਕਾਂ ਨੂੰ ਓਵਰਬ੍ਰਿਜ ਨੂੰ ਮਨਜ਼ੂਰੀ ਦਿੱਤੇ ਜਾਣ ਦਾ ਦਾਅਵਾ ਕੀਤਾ ਗਿਆ ਹੈ। ਬਿੱਟੂ ਨੇ ਕਿਹਾ ਕਿ ਚੁਰੰਜਾ ਕਰੋੜ ਛਿਹੱਤਰ ਲੱਖ ਰੁਪਏ ਕਿੱਥੇ ਨੇ? ਮਾਨ ਸਾਹਿਬ, ਸਾਨੂੰ ਵੀ ਦੱਸੋ, ਸਾਨੂੰ ਵੀ ਪੁਲ ਬਣਾਉਣ ਦੀ ਜਲਦੀ ਹੈ।